ਸੋ ਦੋਸਤੋ, ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀਗਾ, ਅਸੀਂ ਪਿੰਡ ਕੁੰਤੀਪੁਰ, ਜੋ ਕਿ ਨਾਮ ਬਦਲ ਕੇ ਹੁਣ ਪਿੰਡ ਖੋਈ ਬਣ ਚੁੱਕਿਆ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਰਜਨ ਹੋਣਾਂ ਨੇ ਜਿੱਥੇ ਅਗਿਆਤਵਾਸ ਦੇ ਸਮੇਂ ਆਪਣੇ ਸ਼ਸਤਰ ਲੁਕਾਏ ਸਨ। ਕਿਉਂ ਉਹਨਾਂ ਨੇ ਆਪਣੇ ਸ਼ਸਤਰ ਲੁਕਾਏ ਤੇ ਕਿਉਂ ਉਹਨਾਂ ਨੇ ਇਹੀ ਜਗ੍ਹਾ ਚੁਣੀ, ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ। ਜਿਵੇਂ ਇੱਥੇ ਦੇਖ ਸਕਦੇ ਹੋ ਤੁਸੀਂ, ਲੰਗਰ ਹਾਲ ਹੈ ਇਸ ਮੰਦਿਰ ਦੇ ਵਿੱਚ। ਬਹੁਤ ਵਧੀਆ ਲੋਕੇਸ਼ਨ ਹੈ ਦੋਸਤੋ, ਬਹੁਤ ਵਧੀਆ ਹਿਸਟਰੀ ਹੈ ਇੱਥੇ ਦੀ। ਆਹ ਦੇਖੋ ਤੁਸੀਂ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ ਤਸਵੀਰਾਂ ਦੇ ਵਿੱਚ, ਅਸੀਂ ਉਸ ਮੰਦਿਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਤੁਹਾਨੂੰ ਅਸੀਂ ਉਸ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਸ਼ਸਤਰ ਲੁਕਾਏ ਗਏ ਸਨ। ਕੁੰਤੀਪੁਰ, ਜੋ ਕਿ ਅੱਜ ਖੋਈ ਦੇ ਨਾਂ ਤੋਂ ਮਸ਼ਹੂਰ ਹੈ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਸਾਡੇ ਨਾਲ ਜੁੜ ਚੁੱਕੇ ਹਨ ਇੱਥੋਂ ਦੇ ਸਥਾਨਕ ਆਂਟੀ ਜੀ। ਜੈ ਮਾਤਾ ਦੀ। ਪਹਿਲੇ ਤਾਂ ਤੁਸੀਂ ਇਸ ਮੰਦਿਰ ਦਾ ਇਤਿਹਾਸ ਸਾਨੂੰ ਦੱਸ ਸਕੋ ਕਿ ਜਿਵੇਂ ਅਰਜਨ ਹੋਣਾਂ ਨੇ ਇੱਥੇ ਸ਼ਸਤਰ ਲੁਕਾਏ ਸਨ ਜਾਂ ਕੀ ਉਹ ਵਾਕਿਆ ਸੀਗਾ ਜੋ ਤੁਸੀਂ ਸੁਣਿਆ ਜਾਂ ਦੇਖਿਆ ਹੈਗਾ ਆ?
ਸਾਨੂੰ ਤਾਂ ਭਾਜੀ ਇਹੀ ਪਤਾ ਕਿ ਜਦੋਂ ਰਾਜੇ ਵਿਰਾਟ ਦੀ ਅਖੀਰਲਾ ਸਮਾਂ ਸੀਗਾ ਉਹਨਾਂ ਦਾ ਅਗਿਆਤਵਾਸ ਦਾ, ਤਾਂ ਉਹਨਾਂ ਨੇ ਇੱਥੇ ਰਹੇ ਸੀਗੇ, ਇੱਥੇ ਉਹਨਾਂ ਨੇ ਸਮਾਂ ਆਪਣਾ ਬਤੀਤ ਕੀਤਾ ਸੀਗਾ। ਤਾਂ ਇੱਥੇ ਇੱਕ ਬੜ ਵਿੱਚ ਉਹਨਾਂ ਨੇ ਆਪਣੇ ਸ਼ਸਤਰ ਲੁਕੋਏ ਸੀਗੇ, ਯਾਨੀ ਕਿ ਉਹ ਇੱਥੇ ਰਹਿੰਦੇ ਸੀਗੇ, ਤਾਂ ਬਾਕੀ ਦਿਨੇ ਕੰਮ ਕਰਕੇ ਆਂਦੇ ਰਾਜੇ ਵਿਰਾਟ ਨੇ, ਇੱਥੇ ਆ ਕੇ ਰਾਤ ਨੂੰ ਰਹਿਣਾ। ਤਾਂ ਇਹ ਜਿਹੜਾ ਮੰਦਿਰ ਹੈ, ਪ੍ਰਾਚੀਨ ਮੰਦਿਰ ਮਾਤਾ ਕੁੰਤੀ ਦੇ ਨਾਮ ਤੇ ਮਸ਼ਹੂਰ ਹੈ।
ਇਹ ਕਿੰਨੇ ਕੁ ਸਾਲ ਪੁਰਾਣਾ ਮੰਦਿਰ ਹੋਏਗਾ ਜੀ, ਅੰਦਾਜ਼ਾ ਕੋਈ?
ਪਤਾ ਨਹੀਂ ਭਾਜੀ, ਕਾਫੀ ਪੁਰਾਣਾ, ਹੁਣ ਸਾਨੂੰ ਇਸ ਪੀੜ੍ਹੀ ਪਹਿਲੇ ਪਿਛਲੇ ਤੋਂ ਪਿਛਲੇ ਪੁਰਾਣਿਆਂ ਨੂੰ ਹੀ ਪਤਾ ਹੈ ਕਿ ਕਿੰਨਾ ਪ੍ਰਾਚੀਨ ਮੰਦਿਰ ਹੈ ਇਹ।
ਠੀਕ ਹੈ।
ਆਪੇ ਸਾਰਾ ਪਾਂਡਵਾਂ ਦੇ ਟਾਈਮ ਦਾ ਮੰਦਿਰ ਹੈ ਇਹ।
ਮਤਲਬ ਲਾਸਟ ਸਾਲ ਜਿਹੜਾ ਸੀਗਾ,
ਲਾਸਟ ਸਾਲ ਉਹਨਾਂ ਅਗਿਆਤਵਾਸ ਦਾ ਨਾ, ਉਹ ਇੱਥੇ ਬਿਤਾ ਕੇ ਗਏ
ਇੱਥੇ ਬਿਤਾਇਆ ਆ। ਹਾਂਜੀ। ਪੂਰਾ ਮਤਲਬ ਲਾਸਟ ਸਾਲ ਆਪਣੇ ਸ਼ਸਤਰ ਉਹਨਾਂ ਨੇ ਇੱਥੇ ਹੀ ਛੱਡ ਦਿੱਤੇ।
ਹਾਂਜੀ, ਇੱਥੇ ਛੱਡ ਗਏ ਤੇ ਹੈਗੇ।
ਠੀਕ ਹੈ ਜੀ।
ਕੁੰਤੀ ਮਾਤਾ ਨੂੰ ਪਿਆਸ ਲੱਗੀ ਸੀਗੀ, ਤਾਂ ਉਹਨਾਂ ਨੇ ਕਿਹਾ, ਉਹ ਮੈਨੂੰ ਪਿਆਸ ਲੱਗੀ, ਤਾਂ ਉਸ ਟਾਈਮ ਅਰਜੁਨ ਨੇ ਤੀਰ ਚਲਾਇਆ ਸੀਗਾ, ਜੋ ਕਿ ਨਾਲ ਦੇ ਪਿੰਡ ਇੱਥੇ ਲੱਬਰ ਵਿੱਚ ਉਹਨਾਂ ਨੇ ਚਲਾਇਆ ਸੀ।
ਇਸ ਕਰਕੇ ਇਸ ਪਿੰਡ ਦਾ ਨਾਂ ਕੁੰਤੀਪੁਰ ਪਿਆ।
ਕੁੰਤੀਪੁਰ ਹੈ, ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਉਹੀ ਪਿੰਡ ਲੱਬਰ ਪੁਹਾਰੀ, ਜਿਹੜਾ ਦੱਸਿਆ ਜਾਂਦਾ ਹੈ ਜਿੱਥੇ ਅਰਜੁਨ ਹੋਣਾਂ ਨੇ ਤੀਰ ਮਾਰ ਕੇ ਕੁੰਤੀ ਮਾਤਾ ਦੀ ਪਿਆਸ ਬੁਝਾਉਣ ਲਈ ਪਾਣੀ ਕੱਢਿਆ ਸੀਗਾ। ਸੋ ਆਓ ਤੁਹਾਨੂੰ ਦਰਸ਼ਨ ਕਰਾਨੇ ਆਂ ਉਸ ਜਗ੍ਹਾ ਦੇ।
ਸੋ ਦੋਸਤੋ, ਅਸੀਂ ਬਾਣ ਗੰਗਾ ਸ਼ਿਵ ਮੰਦਿਰ ਪੁਹਾਰੀ, ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਥਿਤ ਆ, ਇਹ ਮੰਦਿਰ ਅਸੀਂ ਪਹੁੰਚ ਚੁੱਕੇ ਹਾਂ ਤੇ ਇਹ ਉਹ ਜਗ੍ਹਾ ਹੈ ਜਿੱਥੇ ਅਰਜੁਨ ਨੇ ਤੀਰ ਮਾਰ ਕੇ ਜਲ ਪ੍ਰਗਟ ਕੀਤਾ ਸੀ ਤੇ ਕੁੰਤੀ ਮਾਤਾ ਦੀ ਜਿਹੜੀ ਆ ਪਿਆਸ ਬੁਝਾਈ ਸੀ। ਲਾਸਟ ਜਿਹੜਾ ਆ ਸਾਲ ਅਰਜੁਨ ਹੋਣਾਂ ਦਾ ਤੇ ਪਾਂਡਵਾਂ ਦਾ ਜਿਹੜਾ ਆ ਅਗਿਆਤਵਾਸ ਦਾ ਲਾਸਟ ਸਾਲ ਉਹ ਇੱਥੇ ਬਤੀਤ ਹੋਇਆ ਸੀ। ਸੋ ਇਹ ਸੀ ਪਾਰਟ 1। ਪਾਰਟ 2 ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਸਥਾਨ ਬਾਰੇ ਪੂਰੀ ਜਾਣਕਾਰੀ ਅਸੀਂ ਆਪਣੇ ਪਾਰਟ 2 ਦੇ ਵਿੱਚ ਦਿੱਤੀ ਆ, ਜੋ ਕਿ ਅਸੀਂ ਬਹੁਤ ਜਲਦ ਅਪਲੋਡ ਕਰ ਰਹੇ ਹਾਂ। ਸੋ ਦੋਸਤੋ, ਬਣੇ ਰਹੋ ਸਾਡੇ ਨਾਲ।
ਇਹਦੇ ਨਹਾਉਣ ਨਾਲ ਚਮੜੀ ਚਮੜੀ ਤੇ ਰੋਗ ਵੀ ਜਿੱਦਾਂ।
ਹਾਂ, ਨਹਾ ਲੈਂਦੇ।
ਫਰਕ ਪੈਂਦਾ।
ਕਹਿੰਦੇ ਇੱਥੇ।
ਲੋਕੀ ਵੀ ਦੂਰੋਂ ਦੂਰੋਂ ਆਉਂਦੇ ਹੋਣੇ ਇੱਥੇ ਵੀ।
ਆਹੋ,
ਦੁਨੀਆ ਆਉਂਦੀ ਸੌਂਪਤੀ ਮੱਸਿਆ ਨੂੰ ਬੜੇ।
ਆਹੋ ਜਿਹੜੇ ਜਿੱਦਾਂ ਉਹ ਜਿਹੜੇ ਕਹਿੰਦੇ ਦੂਰ ਨਹਾਉਣ ਜਾਂਦੇ, ਇੱਥੇ ਵੀ ਹੈਗਾ ਉਹ ਚੀਜ਼।
ਹਾਂ।
ਜਿੱਦਾਂ ਮਤਲਬ ਇਹ ਵੀ ਗੰਗਾ ਦਾ ਹੀ ਪਾਣੀ ਹੋ ਗਿਆ ਇੱਕ ਹਿਸਾਬ ਦਾ।
ਇਹ ਵੀ ਗੰਗਾ ਹੀ ਆ, ਇਹ ਵੀ ਗੰਗਾ ਹੀ ਹਰਿਦੁਆਰ ਮੰਨ।
ਹਰਿਦੁਆਰ ਹੀ ਹੋ ਗਿਆ ਇਹ ਵੀ।
ਉਹ ਜਿੱਦਾਂ ਸਾਲ 'ਚ ਇੱਕ ਵਾਰ ਨਹੀਂ ਨਹਾਉਣ ਜਾਂਦੇ ਹੁੰਦੇ ਜਦੋਂ ਸੰਕਰਾਂਤ ਸੰਕਰੂੰਤ ਹੁੰਦੀ।
ਆਹੋ, ਤੇ ਇੱਥੇ ਪੂਰਨਮਾਸੀ ਲੋਕੀ ਨਹਾਉਣ ਆਉਂਦੇ, ਮੱਸਿਆ ਤੇ ਨਹਾਉਣ ਆਉਂਦੇ।
ਅੱਛਾ। ਹੂੰ ਹੂੰ ਉੱਦਾਂ ਨਹਾਉਣ ਜਾਂਦੇ ਇੱਥੇ।
ਹਾਂ, ਉੱਦਾਂ ਹੀ ਨਹਾਉਣ ਜਾਂਦੇ।